ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੇ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੇਤ ਨ ਆਵੈ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੇਤ ਨ ਆਵੈ। ਮੇਰੇ ਰਾਮ ਰਾਇ ਤੂੰ ਸੰਤਾਂ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਏ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਤੇਰੀ ਸ਼ਰਨ ਤੇਰਾ ਪਰਵਾਸਾ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਆਪ ਜੀ ਨੇ ਪਾਠ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੂਹੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਉਣੰਜਾ ਅਤੇ ਪੰਜਾਹ ਤੇ ਸੁਭਾਇਵਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ ਹੈ, ਉਹ ਇਹ ਹੈ: ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਹੇ ਮੇਰੇ ਰਾਮ ਰਾਏ, ਹੇ ਮੇਰੇ ਪ੍ਰਭੂ, ਹੇ ਮੇਰੇ ਮਾਲਕ, ਤੂੰ ਆਪਣੇ ਪਿਆਰੇ ਸੰਤਾਂ ਦਾ ਰਾਖਾ ਹੈ, ਕਿਉਂਕਿ ਤੇਰੇ ਸੰਤ ਜਿਹੜੇ ਨੇ ਤੇਰੇ ਹੀ ਆਸਰੇ ਜੀਂਦੇ ਨੇ, ਤੇਰੇ ਆਸਰੇ ਪਰਨੇ ਰਹਿੰਦੇ ਨੇ, ਤੇ ਤੂੰ ਆਪਣੇ ਪਿਆਰੇ ਸੰਤਾਂ ਦਾ ਤੂੰ ਆਪ ਹੀ ਰਾਖਾ ਹੈ। ਸਾਧ ਸੰਗਤ, ਜਦੋਂ ਆਪਾਂ ਰੱਬੀ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ ਜਾਂ ਇਹੋ ਜਿਹੇ ਪਾਵਨ ਬਚਨ ਸਾਹਮਣੇ ਆਉਂਦੇ ਨਾ, ਤੇ ਇੱਕ ਬੜਾ ਸੁਖੈਨ ਜਿਹਾ ਬਚਨ ਸਾਹਮਣੇ ਆ ਜਾਂਦਾ ਕਿ ਜਿਨ੍ਹਾਂ ਦੇ ਅੰਦਰ ਇਹ ਵਿਸ਼ਵਾਸ ਬੱਝ ਗਿਆ, ਜਿਨ੍ਹਾਂ ਨੇ ਇੱਕ ਵਾਰ ਪੂਰਨ ਤੌਰ ਤੇ ਭਰੋਸੇ ਨਾਲ ਕਹਿ ਦਿੱਤਾ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ, ਏ ਮਾਲਕਾ ਤੂੰ ਹੀ ਮੇਰਾ ਰਾਖਾ ਹੈ, ਦੁਨੀਆ ਤੇ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਤੂੰ ਮੇਰਾ ਰਾਖਾ ਬਣ ਕੇ ਨਹੀਂ ਨਿਬੜਦਾ। ਸੱਚਮੁੱਚ ਜਿਨ੍ਹਾਂ ਨੂੰ ਇਹ ਸਮਝ ਆ ਗਈ ਨਾ, ਤੇ ਉਹਨਾਂ ਦੇ ਜੀਵਨ 'ਚ ਫਿਰ ਕੀ ਨਿਖਾਰ ਆਉਂਦਾ ਹੈ, ਉਹਨਾਂ ਦੇ ਜੀਵਨ 'ਚ ਕੀ ਤਬਦੀਲੀ ਆਉਂਦੀ ਹੈ, ਉਹਨਾਂ ਨੂੰ ਕੀ ਕੁਝ ਪ੍ਰਾਪਤ ਹੁੰਦੀ ਹੈ, ਉਹ ਸਾਰੀਆਂ ਗੱਲਾਂ ਫਿਰ ਇੱਕ ਸ਼ਬਦ 'ਚ ਦੱਸੀਆਂ। ਮਹਾਰਾਜ ਕਹਿੰਦੇ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਫਿਰ ਬਖਸ਼ਿਸ਼ਾਂ ਦੱਸੀਆਂ ਨੇ ਕਿ ਜਿਹਦੇ ਅੰਦਰ ਭਰੋਸਾ ਬੱਝ ਜਾਂਦਾ ਕਿ ਮਾਲਕ ਤੂੰ ਮੇਰਾ ਰਾਖਾ ਹੈ, ਜਿਹੜਾ ਘਟ ਘਟ ਦੇ ਜਾਣਨ ਵਾਲਾ, ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ। ਜਦੋਂ ਇਹ ਵਿਸ਼ਵਾਸ ਬੱਝ ਗਿਆ, ਉਹਦੇ ਤੇ ਕੀ ਰਹਿਮਤ ਹੁੰਦੀ ਹੈ? ਕਹਿੰਦੇ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਜਿਹੜੇ ਇਸ ਗੱਲ ਨੂੰ ਬੁੱਝ ਲੈਂਦੇ ਨੇ ਕਿ ਜਦੋਂ ਉਹ ਮਾਲਕ ਆਪ ਰਾਖਾ ਬਣ ਜਾਂਦਾ ਨਾ, ਜਿਹੜੇ ਸਾਰਿਆਂ ਘਟਾਂ ਵਿੱਚ ਵਸ ਰਿਹਾ, ਜਿਹੜੇ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ, ਉਹ ਲੋਕ ਫਿਰ ਉੱਠਦਿਆਂ ਬਹਿੰਦਿਆਂ ਆਤਮਿਕ ਸੁੱਖ ਮਾਣਦੇ ਨੇ। ਉੱਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗਿਆ ਜਾਂ ਐਸੇ ਬੁੱਝਿਆ। ਉਹਨਾਂ ਦੇ ਜੀਵਨ 'ਚ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ, ਜਿਹੜੇ ਇਹ ਗੱਲ ਬੁੱਝ ਲੈਂਦੇ ਨੇ ਕਿ ਸਾਡਾ ਰਾਖਾ ਕੇਵਲ ਤਾਂ ਕੇਵਲ ਉਹ ਮਾਲਕ ਹੈ, ਇੱਥੇ ਵਸ ਨਹੀਂ। ਉਹਨਾਂ ਦੀ ਕਿੰਨੀ ਉੱਚੀ ਅਵਸਥਾ ਹੋ ਜਾਂਦੀ ਹੈ। ਮਰ ਕਹਿੰਦੇ ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤਤਾ। ਉਹਨਾਂ ਨੂੰ ਸਮਝ ਆ ਜਾਂਦੀ ਇਹ ਮਾਲਕਾ ਹਰ ਜਗ੍ਹਾ ਤੇ ਤੂੰ ਵਰਤ ਰਿਹਾ। ਉਹ ਸੌਂਦੇ ਵੀ ਅਚਿੰਤ ਹੁੰਦੇ ਨੇ ਤੇ ਜਾਗਦੇ ਵੀ ਅਚਿੰਤ ਹੁੰਦੇ ਨੇ, ਭਾਵ ਉਹ ਬੇਪਰਵਾਹ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੈ ਕਿ ਸਾਡਾ ਰਾਖਾ ਉਹ ਮਾਲਕ ਹੈ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਇਹੀ ਸਿੱਖਿਆ ਦੇਣੀ ਗੁਰੂ ਪਾਤਸ਼ਾਹ ਨੇ। ਉਹ ਫਿਰ ਸੌਂਦੇ ਵੀ ਅਚਿੰਤ ਤੇ ਜਾਗਦੇ ਵੀ ਅਚਿੰਤ। ਇੱਕ ਗੱਲ ਹੋਰ ਚੇਤੇ ਆ ਜਾਂਦੀ ਸਾਸਨ, ਕਈ ਵੀਰਾਂ ਨੇ ਭੈਣਾਂ ਨੇ ਇੱਕ ਸਵਾਲ ਕੀਤਾ ਹੋਏਗਾ ਕਿ ਸਾਨੂੰ ਰਾਤ ਨੂੰ ਡਰਾਵਨੇ ਸੁਪਨੇ ਆਉਂਦੇ ਜਾਂ ਸਾਡੇ ਬੱਚੇ ਰਾਤ ਨੂੰ ਸੁਪਨੇ 'ਚ ਤਰਮਕਦੇ ਨੇ, ਉਹ ਕਿਉਂ ਤਰਮਕਦੇ ਨੇ ਪਤਾ? ਜੋ ਕੁਛ ਦਿਨ ਨੂੰ ਬੰਦਾ ਵੇਖਦਾ ਨਾ, ਜਿਹੋ ਜਿਹੀ ਸਾਡੀ ਅਵਸਥਾ ਹੁੰਦੀ ਹੈ ਉਹੋ ਜਿਹੇ ਸਾਨੂੰ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ। ਕਈਆਂ ਵੀਰਾਂ ਭੈਣਾਂ ਕੋਲੋਂ ਸੁਣਿਆ ਕਿ ਆਪਾਂ ਰਾਤ ਸੁੱਤੇ, ਸੁਪਨਾ ਆਇਆ ਆਪਾਂ ਦਰਬਾਰ ਸਾਹਿਬ ਬੈਠੇ ਸਾਂ, ਸੁਪਨਾ ਆਇਆ ਆਪਾਂ ਗੁਰੂ ਦੀ ਸੰਗਤ 'ਚ ਬੈਠੇ ਸਾਂ, ਸੁਪਨਾ ਆਇਆ ਰੱਬੀ ਬਾਣੀ ਦਾ ਪਾਠ ਕਰ ਰਹੇ ਸਾਂ। ਕਿਉਂਕਿ ਜੋ ਕੁਝ ਧਿਆਨ ਵਿੱਚ ਹੁੰਦਾ ਉਹੋ ਜਿਹੇ ਸਾਨੂੰ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਨੇ। ਕਹਿੰਦੇ ਇੱਕ ਵਾਰ ਧਿਆਨ ਵਿੱਚ ਇਹ ਗੱਲ ਲੈ ਕੇ ਆ ਜਾ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ। ਜਿਨ੍ਹਾਂ ਦੇ ਧਿਆਨ 'ਚ ਇਹ ਗੱਲ ਆ ਗਈ, ਉਹ ਫਿਰ ਸੌਂਦੇ ਵੀ ਅਚਿੰਤ, ਜਾਗਦੇ ਵੀ ਅਚਿੰਤ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ ਕਿ ਉਹ ਪਰਮਾਤਮਾ ਹਰ ਜਗ੍ਹਾ ਤੇ ਵਰਤ ਰਿਹਾ, ਇੱਥੇ ਵਸ ਨਹੀਂ। ਤੀਸਰੀ ਬਖਸ਼ਿਸ਼ ਕੀ ਹੁੰਦੀ ਹੈ? ਮਹਾਰਾਜ ਕਹਿੰਦੇ ਉਹਨਾਂ ਦੀ ਅਵਸਥਾ ਬਣ ਜਾਂਦੀ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਉਹ ਆਪਣੇ ਘਰ ਵੀ ਸੁਖੀ ਵਸਦੇ ਨੇ ਤੇ ਘਰ ਤੋਂ ਬਾਹਰ ਕਿਸੇ ਕੋਨੇ ਤੇ ਵੀ ਧਰਤੀ ਦੇ ਚਲੇ ਜਾਂਦੇ ਨੇ, ਉੱਥੇ ਵੀ ਸੁੱਖ ਮਾਣਦੇ। ਉਹ ਅੰਤਰਮੁਖੀ ਵੀ ਸੁਖੀ ਹੁੰਦੇ ਨੇ ਮਨ ਕਰਕੇ ਤੇ ਉਹ ਬਾਹਰਮੁਖੀ ਵੀ ਸੁਖੀ ਹੁੰਦੇ, ਦੋਵੇਂ ਅਰਥ ਲੈ ਲਓ। ਉਹ ਦੁਨਿਆਵੀ ਘਰ ਵਿੱਚ ਵੀ ਸੁਖੀ ਵਸਦੇ ਨੇ ਤੇ ਬਾਹਰ ਕਿਤੇ ਚਲੇ ਜਾਂਦੇ ਤਾਂ ਵੀ ਸੁਖੀ, ਉਹ ਹਿਰਦੇ ਰੂਪੀ ਘਰ 'ਚ ਵੀ ਸੁਖੀ ਨੇ ਤੇ ਬਾਹਰ ਮੁਖੀ ਵੀ ਸੁਖੀ ਨੇ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਇਹ ਉਪਦੇਸ਼ ਗੁਰੂ ਨੇ ਦ੍ਰਿੜ ਕਰਾ ਦਿੱਤਾ ਨਾ, ਉਹਨਾਂ ਦੇ ਜੀਵਨ 'ਚ ਫਿਰ ਆਤਮਿਕ ਆਨੰਦ ਪੈਦਾ ਹੋ ਜਾਂਦਾ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਹੇ ਮੇਰੇ ਰਾਮ ਰਾਏ, ਹੇ ਮੇਰੇ ਮਾਲਕ ਪ੍ਰਭੂ, ਸੱਚਮੁੱਚ ਤੂੰ ਆਪਣੇ ਪਿਆਰੇ ਸੰਤਾਂ ਦਾ ਰਾਖਾ ਆਪ ਹੈ, ਕਿਉਂਕਿ ਸੰਤ ਵੀ ਤੇਰੇ ਹੀ ਆਸਰੇ ਪਰਨੇ ਜਿਉਂਦੇ ਨੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਨਾਵੈ ਨੇਰੇ। ਜਿਹੜੇ ਤੇਰੇ ਸੇਵਕ ਬਣ ਜਾਂਦੇ ਨਾ, ਉਹਨਾਂ ਦੇ ਜੀਵਨ 'ਚ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ। ਹੋਰ ਤੇ ਡਰ ਕਿਤੇ ਰਹਿ ਗਿਆ, ਉਹਨਾਂ ਦੇ ਅੰਦਰੋਂ ਜੰਮਾਂ ਦਾ ਡਰ ਵੀ ਮੁੱਕ ਜਾਂਦਾ, ਜਿਹੜੇ ਇੱਕ ਵਾਰ ਤੇਰੇ ਨਾਲ ਜੁੜ ਜਾਂਦੇ, ਜਿਹੜੇ ਤੇਰੇ ਤੇ ਵਿਸ਼ਵਾਸ ਬਣਾ ਲੈਂਦੇ ਨੇ। ਇਹਨਾਂ ਪਾਵਨ ਬਚਨਾਂ ਨੂੰ ਖੋਲ੍ਹਿਆ। ਮੈਨੂੰ ਯਕੀਨ ਹੈ ਤੁਹਾਨੂੰ ਸਾਰਿਆਂ ਨੂੰ ਥੋੜ੍ਹੇ ਬਹੁਤੇ ਇਸ ਸ਼ਬਦ ਦੇ ਅਰਥ ਆਉਂਦੇ ਹੋਣਗੇ। ਬੜਾ ਪਿਆਰ ਨਾਲ ਭਿੱਜਾ ਜੇ ਸ਼ਬਦ ਸਾਧ ਸੰਗਤ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਨੂੰ ਦੱਸੋ ਤਾਂ ਸਹੀ, ਜਿਸ ਦੇ ਸਿਰ ਤੇ ਉਹ ਮਾਲਕ ਆਪ ਰਾਖਾ ਬਣ ਜੇ, ਉਹ ਫਿਰ ਕਿਵੇਂ ਦੁੱਖ ਪਾ ਸਕਦਾ? ਸਵਾਲੀਆ ਅੰਦਾਜ਼ 'ਚ ਗੱਲ ਆਖੀ, ਸੋ ਦੁੱਖ ਕੈਸਾ ਪਾਵੈ। ਕਹਿੰਦੇ ਮੈਨੂੰ ਦੱਸੋ ਤਾਂ ਸਹੀ, ਉਹ ਦੁੱਖ ਕਿਵੇਂ ਪਾ ਸਕਦਾ ਜਿਹਦਾ ਰਾਖਾ ਉਹ ਮਾਲਕ ਬਣ ਜਾਏ। ਉਹਦੀ ਤਾਂ ਅਵਸਥਾ ਹੀ ਬੜੀ ਉੱਚੀ ਹੋ ਜਾਂਦੀ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਉਹ ਕਦੇ ਫਿਰ ਮਾਇਆ ਦੇ ਨਸ਼ੇ ਵਿੱਚ ਮਸਤ ਨਹੀਂ ਹੁੰਦਾ, ਮਾਇਆ ਦੇ ਨਸ਼ੇ ਵਿੱਚ ਨਹੀਂ ਬੋਲਦਾ, ਭਾਵ ਉਹਦੀ ਬੋਲੀ 'ਚ ਹੰਕਾਰ ਨਹੀਂ ਹੁੰਦਾ, ਉਹਦੀ ਬੋਲੀ 'ਚ ਈਗੋ ਨਹੀਂ ਹੁੰਦੀ। ਉਹਨੂੰ ਤਾਂ ਸੱਚਮੁੱਚ ਆਤਮਿਕ ਮੌਤ ਦਾ ਡਰ ਵੀ ਉਹਦਾ ਖਤਮ ਹੋ ਜਾਂਦਾ, ਉਹਨੂੰ ਮੌਤ ਵੀ ਚੇਤੇ ਨਹੀਂ ਆਉਂਦੀ, ਭਾਵ ਬੇਫਿਕਰ ਹੋ ਜਾਂਦਾ। ਉਹਨੂੰ ਪਤਾ ਜਦੋਂ ਮਾਲਕ ਦਾ ਸੱਦਾ ਆ ਗਿਆ, ਇੱਕ ਦਿਨ ਚੱਲ ਜਾਣਾ, ਫਿਰ ਮੌਤ ਤੋਂ ਕਾਹਦਾ ਡਰ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਅੱਗੇ ਰਹਿਮਤ ਕਰਦੇ ਨੇ, ਜੋ ਤੇਰਾ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁੱਖ ਨਾਸਾ। ਬਾਕੀ ਦੁੱਖ ਤਾਂ ਕਿਤੇ ਰਹਿ ਗਏ ਮਾਲਕਾ, ਜੋ ਤੇਰੇ ਪ੍ਰੇਮ ਵਿੱਚ ਰੱਤੇ ਰਹਿੰਦੇ ਨੇ, ਜਿਹੜੇ ਤੇਰੇ ਪ੍ਰੇਮ ਵਿੱਚ ਭਿੱਜੇ ਰਹਿੰਦੇ ਨੇ, ਇਹ ਮਾਲਕਾ ਉਹਨਾਂ ਦਾ ਜਨਮ ਮਰਨ ਦਾ ਦੁੱਖ ਵੀ ਨੱਸ ਜਾਂਦਾ, ਮਿਟ ਜਾਂਦਾ। ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਕਿਉਂਕਿ ਉਹਨਾਂ ਨੂੰ ਆਪਣੇ ਗੁਰੂ ਤੇ ਇਤਨਾ ਵਿਸ਼ਵਾਸ ਹੋ ਜਾਂਦਾ ਹੈ ਕਿ ਜਿਹੜੀ ਮੇਰੇ ਤੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਉਸ ਨੂੰ ਕੋਈ ਦੁਨੀਆ ਦੀ ਤਾਕਤ ਮਿਟਾ ਨਹੀਂ ਸਕਦੀ। ਤੁਸੀਂ ਦੇਖਿਓ ਸਾਧ ਸੰਗਤ, ਪੰਕਤੀ ਨੂੰ ਪੜ੍ਹਿਓ ਕਿਤੇ। ਮਾਲਕ ਕਹਿੰਦੇ ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਕਿਉਂਕਿ ਉਹ ਮਾਲਕ ਜਦੋਂ ਕਿਸੇ ਦੀ ਝੋਲੀ 'ਚ ਦਾਤ ਪਾਉਂਦਾ ਤੇ ਕਿਸੇ ਨੂੰ ਪੁੱਛ ਕੇ ਨਹੀਂ ਪਾਉਂਦਾ। ਉਹ ਆਜ਼ਾਦ ਹਸਤੀ ਦਾ ਮਾਲਕ ਹੈ ਨਾ, ਉਹ ਕਿਸ ਤੇ ਕੀ ਕਿਰਪਾ ਕਰਨੀ ਹੈ ਉਹ ਆਪ ਹੀ ਜਾਣਦਾ। ਕਹਿੰਦੇ ਉਹਨੂੰ ਗੁਰੂ ਤੇ ਇੰਨਾ ਭਰੋਸਾ ਹੋ ਜਾਂਦਾ ਕਿ ਜਿਹੜੀ ਮਾਲਕ ਨੇ ਮੇਰੇ ਤੇ ਬਖਸ਼ਿਸ਼ ਕੀਤੀ ਹੈ, ਕੋਈ ਦੁਨੀਆ ਦੀ ਤਾਕਤ ਮਿਟਾ ਹੀ ਨਹੀਂ ਸਕਦੀ। ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੇ। ਰੱਬ ਦੇ ਪਿਆਰੇ ਸੰਤ ਜਨ ਉਸ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਂਦੇ ਰਹਿੰਦੇ ਨੇ, ਉਹਨੂੰ ਅੱਠੇ ਪਹਿਰ ਚੇਤੇ ਰੱਖਦੇ ਨੇ ਤੇ ਫਿਰ ਅੰਦਰ ਹੀ ਅੰਦਰ ਆਤਮਿਕ ਸੁੱਖ ਜਿਹੜਾ ਉਹ ਮਾਣਦੇ ਰਹਿੰਦੇ ਨੇ। ਤੇਰੀ ਸ਼ਰਨ ਤੇਰਾ ਭਰਵਾਸਾ ਪੰਚ ਦੁਸ਼ਟ ਲੈ ਸਾਧੇ। ਹੋ ਪ੍ਰਭੂ, ਉਹ ਤੇਰੀ ਸ਼ਰਨ ਵਿੱਚ ਆ ਕੇ ਤੇਰਾ ਭਰੋਸਾ ਰੱਖ ਕੇ ਤੇ ਪੰਜਾਂ ਵਿਕਾਰਾਂ ਨੂੰ ਵੀ ਆਪਣੇ ਵੱਸ ਵਿੱਚ ਕਰ ਲੈਂਦੇ ਨੇ। ਉਹ ਲਾਸਟ ਦੇਖਿਓ ਹੁਕਮਨਾਮੇ ਦੀ ਅੱਜ ਸੰਪੂਰਨਤਾ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਿਮਰਤਾ ਦੇਖਿਓ। ਮਹਾਰਾਜ ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਾਲਕਾ ਮੈਂ ਤੇਰੀਆਂ ਬਖਸ਼ਿਸ਼ਾਂ ਦੀ ਕਦਰ ਨਾ ਪਾ ਸਕਿਆ, ਮੈਂ ਕਿਉਂ ਨਹੀਂ ਕਦਰ ਪਾਈ? ਕਿਉਂਕਿ ਮੇਰੇ ਕੋਲ ਕੋਈ ਗਿਆਨ ਨਹੀਂ ਸੀ, ਮੇਰੇ ਕੋਲ ਕੋਈ ਸੁਰਤ ਟਿਕਾਣ ਦਾ ਜਰੀਆ ਨਹੀਂ ਸੀ, ਮੈਂ ਕੋਈ ਚੰਗਾ ਕਰਮ ਨਹੀਂ ਸੀ ਕਰਨਾ ਜਾਣਦਾ, ਇਸ ਕਰਕੇ ਮੈਂ ਤੇਰੀਆਂ ਬਖਸ਼ਿਸ਼ਾਂ ਦੀ ਕਦਰ ਨਹੀਂ ਪਾ ਸਕਿਆ, ਮੈਂ ਤੇਰਾ ਸ਼ੁਕਰ ਨਹੀਂ ਕਰ ਸਕਿਆ। ਤੇ ਲਾਸਟ ਪੰਕਤੀ 'ਚ ਕੀ ਰਹਿਮਤ ਕੀਤੀ? ਕਹਿਣ ਲੱਗੇ ਬੇਸ਼ੱਕ ਮੈਂ ਤੇਰੀਆਂ ਬਖਸ਼ਿਸ਼ਾਂ ਦੀ ਕਦਰ ਨਹੀਂ ਪਾਈ, ਪਰ ਮੇਰੇ ਮਾਲਕ ਨੇ ਕਿੱਡੀ ਵੱਡੀ ਕਿਰਪਾ ਮੇਰੇ ਤੇ ਕਰ ਦਿੱਤੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਮਾਲਕਾ, ਬੇਸ਼ੱਕ ਮੈਂ ਤੇਰੀ ਕਦਰ ਨਹੀਂ ਪਾਈ, ਪਰ ਤੂੰ ਆਪਣਾ ਬਿਰਦ ਚੇਤੇ ਰੱਖਿਆ, ਤੇਰੀ ਕਿਰਪਾ ਦੇ ਨਾਲ ਮੈਨੂੰ ਵੱਡਾ ਗੁਰੂ ਗੁਰੂ ਨਾਨਕ ਮਿਲ ਗਿਆ। ਇੱਥੇ ਨਾਨਕ ਦੇ ਕੱਕੇ ਥੱਲੇ ਔਂਕੜ ਲੱਗਿਆ। ਇਹਦਾ ਭਾਵ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਾਲਕਾ ਤੇਰੀ ਬਖਸ਼ਿਸ਼ ਦੇ ਨਾਲ ਮੈਨੂੰ ਵੱਡਾ ਗੁਰੂ ਗੁਰੂ ਨਾਨਕ ਮਿਲ ਗਿਆ, ਜਿਹਨੇ ਮੇਰੀ ਲਾਜ ਰੱਖ ਲਈ। ਸਾਧ ਸੰਗਤ ਆਓ, ਅੱਜ ਚੌਥੇ ਗੁਰਦੇਵ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਪਾਵਨ ਪ੍ਰਕਾਸ਼ ਦਿਹਾੜਾ ਵੀ ਹੈ। ਦਸ ਵਜੇ ਜਿਹੋ ਜਿਹਾ ਸਮਾਂ ਬਣੇਗਾ ਉਦੋਂ ਆਪਾਂ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਵੀ ਨਾਮ ਚੇਤੇ ਕਰਨਾ। ਜਿੰਨਾ ਕੁ ਸਮਾਂ ਹੋਵੇਗਾ ਗੁਰੂ ਰਾਮਦਾਸ ਮਹਾਰਾਜ ਦੀਆਂ ਰਹਿਮਤਾਂ ਵੀ ਕੁਝ ਨਾ ਕੁਝ ਝੋਲੀ 'ਚ ਪਵਾਉਣੀਆਂ ਨੇ, ਤਾਂ ਕਿ ਸਾਡੇ ਦਿਨ ਮਨਾਣੇ ਸਫਲੇ ਹੋ ਸਕਣ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਅੱਜ ਦੇ ਹੁਕਮਨਾਮੇ ਦੀ ਵਿਚਾਰ ਦੀ ਸੰਪੂਰਨਤਾ ਕਰਦੇ ਹਾਂ। ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀ ਆਪ ਜੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਕਿਰਪਾ ਕਰੇ, ਸਤਿਗੁਰ ਰਹਿਮਤ ਕਰਨ, ਹਰ ਇੱਕ ਮਾਈ ਭਾਈ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।